ਕਰੋ ਜੀ ਰਸਨਾ ਪਵਿੱਤਰ, ਆਖੋ ਜੀ dhan dhan baba deep singh ji, dhan dhan baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਅਹਿਮ ਪਹਿਲੂ ਤੇ ਅੱਜ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਇੱਕ ਕਹਾਣੀ ਦੇ ਮਾਧਿਅਮ ਰਾਹੀਂ। ਤੁਹਾਨੂੰ ਦੱਸਣ ਲੱਗਿਆਂ ਕਿ ਕਿਵੇਂ ਆਪਾਂ ਕਿਸੇ ਜਾਨਵਰ ਨੂੰ, ਕਿਸੇ ਪਸ਼ੂ ਨੂੰ, ਕਿਸੇ ਪੰਛੀ ਨੂੰ ਕੋਈ ਆਟਾ ਦਾਣਾ ਪਾਉਂਦੇ ਆ ਨਾ, ਕਿਵੇਂ ਸਾਡੀ ਕਿਸਮਤ ਦੇ ਦਰਵਾਜ਼ੇ ਖੋਲ੍ਹ ਦਿੰਦੇ ਨੇ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਹੱਸਦਾ ਵਸਦਾ ਸੁਖੀ ਪਰਿਵਾਰ ਰਹਿੰਦਾ ਸੀ। ਹਰ ਇੱਕ ਆਪਣੇ ਕੰਮ ਨਾਲ ਮਤਲਬ ਰੱਖਦਾ ਸੀ। ਕਾਮੇ ਲੋਕ ਸਨ, ਮਿਹਨਤੀ ਲੋਕ ਸਨ ਉਸ ਪਰਿਵਾਰ ਦੇ। ਜਿਹੜਾ ਉਹਨਾਂ ਦਾ ਬਜ਼ੁਰਗ ਸੀ, ਉਹਨੇ ਸਾਰੀ ਉਮਰ ਕਮਾਈ ਕੀਤੀ, ਕਮਾਈ ਤਾਂ ਕੀਤੀ, ਪਰ ਕਿਤੇ ਨਾ ਕਿਤੇ ਦਾਨ ਪੁੰਨ ਨਾ ਕਰ ਸਕਿਆ। ਪਰਮਾਤਮਾ ਦੇ ਨਾਮ ਦਾ ਕਦੇ ਵੀ ਉਹਨੇ ਹਿੱਸਾ ਕੱਢ ਕੇ ਕਿਸੇ ਦੇ ਲੇਖੇ ਨਹੀਂ ਸੀ ਲਾਇਆ, ਨਾ ਹੀ ਕਦੇ ਕਿਸੇ ਨੂੰ ਮੰਗਣ ਵਾਲੇ ਨੂੰ ਤੇ ਨਾ ਹੀ ਕਿਸੇ ਭਿਖਾਰੀ ਨੂੰ ਦਿੱਤਾ, ਨਾ ਹੀ ਕਿਸੇ ਜਾਨਵਰ ਪਸ਼ੂ ਪੰਛੀ ਨੂੰ ਚਾਰ ਦਾਣੇ ਪਾਏ ਹੋਣ। ਪਰ ਫਿਰ ਵੀ ਕਿਉਂਕਿ ਉਹ ਮਿਹਨਤੀ ਸੀ, ਕਦੇ ਵੀ ਕਿਸੇ ਦਾ ਬੁਰਾ ਨਹੀਂ ਸੀ ਕਰਦਾ, ਇਸ ਕਰਕੇ ਉਹ ਪਰਿਵਾਰ ਹੱਸਦਾ ਵਸਦਾ ਸੀ। ਹੁਣ ਜੈਸੀ ਕੁੱਕੋ ਵੈਸੇ ਉਸਦੇ ਬੱਚੇ, ਤੇ ਜਿਹੋ ਜਿਹਾ ਬਜ਼ੁਰਗ ਸੀ ਵੈਸਾ ਹੀ ਅਸਰ ਉਸਦੇ ਸਾਰੇ ਪਰਿਵਾਰ ਦੇ ਉੱਤੇ ਹੋਇਆ। ਉਸਦੇ ਦੋ ਪੁੱਤਰ ਸਨ, ਉਹ ਪੁੱਤਰ ਵੀ ਉਸੇ ਤਰੀਕੇ ਦੇ ਤੌਰ ਤਰੀਕੇ ਸਿੱਖੇ ਉਹਨਾਂ ਨੇ। ਪੁੱਤਰਾਂ ਨੇ ਇਹੋ ਜਿਹਾ ਸੁਭਾਅ ਬਣਾ ਲਿਆ, ਕਦੇ ਕਿਸੇ ਨੂੰ ਦਾਨ ਪੁੰਨ ਨਹੀਂ ਕਰਨਾ, ਕੰਮ ਨਾਲ ਮਤਲਬ ਰੱਖਣਾ, ਬਸ ਕੰਮ ਤੇ ਜਾਣਾ ਤੇ ਕੰਮ ਤੋਂ ਆਉਣਾ। ਖੇਤੀਬਾੜੀ ਕਰਦੇ ਸਨ। ਇਸੇ ਤਰੀਕੇ ਨਾਲ ਹੀ ਇਸ ਬਜ਼ੁਰਗ ਦੇ ਪਰਿਵਾਰ ਵਿੱਚ ਜਿਹੜੀਆਂ ਇਹਨੇ ਵਿਆਹ ਕੇ ਨੂੰਹਾਂ ਲਿਆਂਦੀਆਂ, ਜਿਹੜੇ ਇਹਦੇ ਬੇਟਿਆਂ ਦੇ ਨਾਲ ਵਿਆਹੇ ਹੋਏ, ਉਹਨਾਂ ਦਾ ਸੁਭਾਅ ਵੀ ਬਿਲਕੁਲ ਇਸੇ ਬਜ਼ੁਰਗ ਵਰਗੇ ਹੋ ਗਏ। ਵੀ ਸਾਰਾ ਦਿਨ ਕੰਮਕਾਰ ਵੱਲ ਧਿਆਨ ਦੇਣਾ, ਕਦੇ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ, ਕਦੇ ਕਿਸੇ ਨੂੰ ਮਾੜਾ ਨਹੀਂ ਬੋਲਣਾ। ਪਰ ਜੇਕਰ ਕੋਈ ਦਰ ਤੇ ਮੰਗਣ ਆ ਗਿਆ, ਉਹਨੂੰ ਵੀ ਕੁਝ ਖੈਰ ਨਹੀਂ ਪਾਉਣੀ। ਲੋਕ ਕਹਿੰਦੇ ਸਨ ਕਿ ਲੋਕ ਮਿਹਨਤੀ ਤਾਂ ਬਹੁਤ ਨੇ, ਪਰ ਦਾਨ ਪੁੰਨ ਕਰਕੇ ਰਾਜੀ ਨਹੀਂ। ਸਮਾਂ ਬੀਤਦਾ ਗਿਆ, ਜਿਹੜੇ ਇਹਦੇ ਮੁੰਡੇ ਸਨ ਉਹਨਾਂ ਦਾ ਹਿਰਦੇ ਪਰਿਵਰਤਨ ਹੋ ਗਿਆ। ਜਦੋਂ ਉਹਨਾਂ ਨੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਕਰਨੀਆਂ, ਬਾਹਰ ਅੰਦਰ ਜਾਂਦਿਆਂ ਕਿਹਾ ਕਰਨਾ ਕਿ ਲੋਕ ਤਾਂ ਬੜਾ ਦਾਨ ਪੁੰਨ ਕਰਦੇ ਨੇ, ਜਿਨ੍ਹਾਂ ਉੱਪਰ ਪਰਮਾਤਮਾ ਦੀ ਕਿਰਪਾ ਹੈ, ਤਾਂ ਉਹਨਾਂ ਨੇ ਆਪਣੇ ਬਜ਼ੁਰਗ ਤੋਂ ਚੋਰੀ ਛਿਪੇ ਦਾਨ ਪੁੰਨ ਕਰਨੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਧਾਰਮਿਕ ਸਥਾਨਾਂ ਤੇ ਵੀ ਜਾਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀਆਂ ਘਰ ਵਾਲੀਆਂ ਵੀ ਉਸੇ ਤਰੀਕੇ ਦੀਆਂ ਹੋ ਗਈਆਂ। ਪਰ ਇਹ ਬਜ਼ੁਰਗ ਹਜੇ ਵੀ ਟਸ ਤੋਂ ਮਸ ਨਾ ਹੋਇਆ। ਉਹ ਸਮਝਦਾ ਸੀ ਵੀ ਮੈਂ ਸਾਰੀ ਉਮਰ ਕਮਾਈ ਕੀਤੀ ਹੈ, ਇਸ ਵਿੱਚ ਕਿਸੇ ਹੋਰ ਦਾ ਕੋਈ ਹਿੱਸਾ ਨਹੀਂ ਬਣਦਾ।
ਹੁਣ ਇਹਦੇ ਬੱਚੇ ਵੀ ਇੰਨੇ ਕੁ ਸਿਆਣੇ ਹੋ ਗਏ ਸੀ, ਉਹਨਾਂ ਨੇ ਇਹਨੂੰ ਬਹੁਤ ਵਾਰ ਸਮਝਾਇਆ ਕਿ ਬਾਪੂ ਜੀ, ਆਪਣੇ ਕੋਲ ਜੋ ਦਿੱਤਾ ਉਹ ਪਰਮਾਤਮਾ ਦਾ ਦਿੱਤਾ, ਇਸ ਲਈ ਸਾਰਾ ਕੁਛ ਗੰਢ ਬੰਨ੍ਹ ਕੇ ਆਪਾਂ ਆਪਣੇ ਸਿਰਹਾਣੇ ਪੱਲੇ ਤਾਂ ਨਹੀਂ ਰੱਖ ਸਕਦੇ। ਪਰਮਾਤਮਾ ਨੇ ਸਾਨੂੰ ਜੇ ਦਿੱਤਾ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਅੱਗੇ ਲੋਕਾਂ ਦੀ ਮਦਦ ਕਰਿਆ ਕਰੀਏ। ਪਰ ਇਹ ਬਾਪੂ ਬਾਪੂ ਜੀ ਕਦੇ ਵੀ ਨਾ ਮੰਨਦੇ। ਅੰਤ ਵੇਲੇ ਤੱਕ ਉਹਨਾਂ ਨੂੰ ਸਮਝਾਉਂਦੇ ਰਹੇ, ਪਰ ਉਹਨਾਂ ਨੂੰ ਕਦੇ ਨਾ ਸਮਝਣਾ। ਉਹਨਾਂ ਬੱਚਿਆਂ ਨੇ ਕਿਹਾ ਕਰਨਾ ਕਿ ਬਾਪੂ ਜੀ, ਕਦੇ ਕਦਾਈ ਧਾਰਮਿਕ ਸਥਾਨਾਂ ਤੇ ਵੀ ਜਾ ਆਇਆ ਕਰੋ, ਪਰ ਬਾਪੂ ਜੀ ਨੇ ਇੱਕ ਵੀ ਗੱਲ ਨਾ ਮੰਨਣੀ। ਇੱਕ ਵਾਰ ਕਹਿੰਦੇ ਬਹੁਤ ਸਾਰੇ ਸਾਧੂ ਲੋਕ ਉੱਥੇ ਨਗਰ ਦੇ ਵਿੱਚ ਪਹੁੰਚੇ ਸਨ, ਪੂਰੇ ਦਸ ਦਿਨਾਂ ਲਈ ਪਹੁੰਚੇ। ਉਹਨਾਂ ਨੇ ਪਰਮਾਤਮਾ ਦੇ ਨਾਮ ਦੀ ਕਥਾ ਵਿਚਾਰ ਕਰਨੀ, ਦਿਨ ਰਾਤ ਕਰਿਆ ਕਰਨੀ, ਸਵੇਰ ਵੇਲੇ ਤੋਂ ਸ਼ੁਰੂ ਹੋਇਆ ਜਾਇਆ ਕਰਨਾ, ਕਾਫੀ ਰਾਤ ਤੱਕ ਕਥਾ ਵਿਚਾਰ ਚੱਲਿਆ ਕਰਨੀ। ਸਾਰਾ ਨਗਰ ਉਹਨਾਂ ਸੰਤਾਂ ਫਕੀਰਾਂ ਦੇ ਕੋਲ ਜਾਇਆ ਕਰਦਾ, ਪਰ ਇਹ ਬਜ਼ੁਰਗ ਆਪਣੇ ਘਰੋਂ ਨਹੀਂ ਸੀ ਨਿਕਲਿਆ ਕਰਦਾ। ਇਹ ਸਮਝਦਾ ਸੀ ਕਿ ਜੇ ਮੈਂ ਆਪਣੇ ਘਰ ਦੇ ਵਿੱਚ ਜੋ ਜੋੜ ਕੇ ਰੱਖਿਆ, ਬਣਾਇਆ, ਇਹਦੀ ਰਾਖੀ ਕਰਨੀ ਵੀ ਮੇਰੀ ਜ਼ਿੰਮੇਵਾਰੀ ਹੈ। ਬੱਚਿਆਂ ਨੇ ਵਾਰ-ਵਾਰ ਕਿਹਾ ਕਰਨਾ, ਪਹਿਲੇ ਦਿਨ ਵੀ ਕਿਹਾ, ਦੂਜੇ ਦਿਨ ਵੀ ਕਿਹਾ, ਇੱਕ ਹਫ਼ਤਾ ਪਿਆਰ ਨਾਲ ਕਹਿੰਦੇ ਰਹੇ। ਅੱਠਵੇਂ ਨੌਵੇਂ ਦਿਨ ਗੁੱਸੇ ਹੋ ਕੇ ਵੀ ਕਿਹਾ ਕਿ ਤੁਸੀਂ ਸਾਰੀ ਉਮਰ ਐਵੇਂ ਹੀ ਖਰਾਬ ਕਰ ਲੈਣੀ ਹੈ, ਐਵੇਂ ਹੀ ਗਵਾ ਲੈਣੀ ਹੈ। ਪਰ ਬਜ਼ੁਰਗ ਨਾ ਮੰਨਿਆ। ਦਸਵੇਂ ਦਿਨ ਦੀ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਕੀਰਤਨ ਹੋਇਆ। ਦੁਪਹਿਰ ਤੋਂ ਬਾਅਦ ਸੰਤਾਂ ਨੇ ਅਗਲੇ ਨਗਰ ਚਾਲੇ ਪਾ ਦੇਣੇ ਸੀ। ਦੁਪਹਿਰ ਤੱਕ ਇਸ ਬਜ਼ੁਰਗ ਨੇ ਪਰਿਵਾਰ ਵਾਲੇ ਉਸ ਨੂੰ ਕਹਿੰਦੇ ਰਹੇ ਕਿ ਬਾਪੂ ਜੀ ਚਲੇ ਜਾਓ, ਘੱਟੋ ਘੱਟ ਇੱਕ ਧਾਰਮਿਕ ਬੰਦੇ ਦੀ ਸੰਗਤੀ ਤਾਂ ਕਰ ਆਓ, ਪਰ ਇਹ ਬਜ਼ੁਰਗ ਨਾ ਮੰਨਿਆ। ਦੁਪਹਿਰ ਵੇਲੇ ਜਦੋਂ ਸਾਰੇ ਕਾਸੇ ਦੀ ਸਮਾਪਤੀ ਹੋ ਗਈ ਤਾਂ ਇਹਦੇ ਬੱਚਿਆਂ ਨੇ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਕਿ ਹੁਣ ਤਾਂ ਸਾਨੂੰ ਲਾਂਭੇ ਮਿਲਦੇ ਨੇ ਕਿ ਤੁਹਾਡਾ ਬਾਪ ਸਾਰੀ ਉਮਰ ਦੌਲਤ ਦੇ ਪੱਲੇ ਬੰਨ੍ਹ ਕੇ ਰਹਿ ਗਿਆ। ਦੌਲਤ ਤੋਂ ਬਾਹਰ, ਪੈਸੇ ਟਕੇ ਤੋਂ ਬਾਹਰ ਇਸਨੇ ਕਦੇ ਸੋਚਿਆ ਵੀ ਨਹੀਂ। ਬਜ਼ੁਰਗ ਨੂੰ ਇਹ ਗੱਲਾਂ ਚੁੱਭਣ ਲੱਗੀਆਂ। ਵਾਰੀ-ਵਾਰੀ ਜਦੋਂ ਇਹ ਗੱਲਾਂ ਕਹੀਆਂ ਤਾਂ ਬਜ਼ੁਰਗ ਗੁੱਸੇ ਹੋ ਗਿਆ ਤੇ ਕਹਿਣ ਲੱਗਿਆ, ਠੀਕ ਹੈ, ਹੁਣ ਮੈਂ ਜਾਂਦਾ ਹਾਂ। ਸਾਰੇ ਪਰਿਵਾਰ ਨੇ ਕਿਹਾ ਕਿ ਹੁਣ ਜਾਣ ਦਾ ਕੀ ਫਾਇਦਾ, ਹੁਣ ਤਾਂ ਸਾਰੇ ਸਾਧੂ ਸੰਤ ਉੱਥੋਂ ਚਲੇ ਗਏ, ਇਸ ਸਥਾਨ ਤੋਂ ਅੱਗੇ ਚ ਕੂਚ ਕਰ ਗਏ, ਹੁਣ ਤਾਂ ਉੱਥੇ ਸਭ ਸਾਫ਼ ਸਫਾਈਆਂ ਹੋ ਹੋ ਰਹੀਆਂ ਹੋਣਗੀਆਂ। ਪਰ ਇਹ ਬਜ਼ੁਰਗ ਨਾ ਮੰਨਿਆ। ਹੁਣ ਮੈਂ ਹਰ ਹਾਲਤ ਵਿੱਚ ਜਾਵਾਂਗੇ ਹੀ ਜਾਵਾਂਗਾ, ਜੋ ਵੀ ਉੱਥੇ ਕੁਝ ਮੌਜੂਦ ਹੋਵੇਗਾ ਮੈਂ ਘਰ ਲੈ ਕੇ ਆਵਾਂਗਾ। ਰਸਤੇ ਦੇ ਵਿੱਚ ਜਦੋਂ ਬਜ਼ੁਰਗ ਜਾ ਰਿਹਾ ਸੀ ਤਾਂ ਅੱਗੋਂ ਕਾਲ ਨੇ ਸੋਚਿਆ ਕਿ ਕਿਉਂ ਨਾ ਇਸ ਬਜ਼ੁਰਗ ਦੀ ਪ੍ਰੀਖਿਆ ਲਈ ਜਾਵੇ। ਕਾਲ ਨੇ ਆਪਣੇ ਸਾਧੂ ਸੰਤਾਂ ਦਾ ਰੂਪ ਧਾਰਨ ਕਰ ਲਿਆ ਤਾਂ ਰੂਪ ਧਾਰ ਬਦਲ ਕੇ ਇਸ ਬਜ਼ੁਰਗ ਦੇ ਅੱਗੇ ਜਾ ਖੜਾ ਹੋ ਗਿਆ।
ਪੁੱਛਿਆ, ਬਜ਼ੁਰਗੋ, ਕਿੱਥੇ ਜਾ ਰਹੇ ਹੋ? ਬਜ਼ੁਰਗ ਕਹਿਣ ਲੱਗਾ ਕਿ ਇਸ ਤਰੀਕੇ ਨਾਲ ਫਲਾਣੀ ਫਲਾਣੀ ਥਾਂ ਤੇ ਕੁਝ ਮਹਾਤਮਾ ਸੰਤ ਲੋਕ ਆਏ ਸਨ, ਉਹ ਚਲੇ ਗਏ ਨੇ, ਤੁਸੀਂ ਵੀ ਤਾਂ ਨਹੀਂ ਉਹਨਾਂ ਵਿੱਚੋਂ? ਨਹੀਂ। ਕਹਿਣ ਲੱਗਾ, ਨਹੀਂ ਨਹੀਂ, ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਹਾਂ। ਮੈਂ ਤਾਂ ਸੁਣਨ ਆਇਆ ਸੀ, ਆਪਣਾ ਜੀਵਨ ਸਫਲ ਕਰਨ ਆਇਆ ਸੀ, ਪਰਮਾਤਮਾ ਦੀ ਉਸਤਤ ਦੀਆਂ ਗੱਲਾਂ ਕਿ ਕਿਵੇਂ ਆਪਣੇ ਆਪ ਨੂੰ ਪਰਮਾਤਮਾ ਦੇ ਰੰਗ ਵਿੱਚ ਡੁਬੋ ਸਕਦੇ ਹੋ। ਕਹਿਣ ਲੱਗੇ, ਬਹੁਤ ਵਧੀਆ ਗੱਲ ਹੈ, ਤੁਸੀਂ ਤਾਂ ਚਲੋ ਚਾਰ ਗੱਲਾਂ ਸੁਣ ਵੀ ਲਈਆਂ, ਹੁਣ ਮੈਂ ਕੁਝ ਨਾ ਕੁਝ ਉਹਨਾਂ ਦੇ ਨਾਲ ਸੰਬੰਧਿਤ ਜਿਹੜੀ ਕੋਈ ਚੀਜ਼ ਪਈ ਹੋਵੇਗੀ ਉਹ ਮੈਂ ਲੈ ਕੇ ਜਾਵਾਂਗਾ। ਕਹਿੰਦਾ, ਬਜ਼ੁਰਗੋ, ਕਿਹੜੀ ਚੀਜ਼ ਲਿਆਉਣ ਬਾਰੇ ਸੋਚ ਰਹੇ ਹੋ? ਉਹ ਤਾਂ ਜਦੋਂ ਚਲੇ ਗਏ ਉਹਨਾਂ ਦਾ ਤੁਸੀਂ ਇੱਕ ਵੀ ਅੱਖਰ ਤੁਹਾਡੇ ਕੰਨ ਵਿੱਚ ਨਾ ਪਿਆ, ਤਾਂ ਜੋ ਮਰਜ਼ੀ ਲੈ ਆਓ, ਉਹ ਉੱਥੇ ਪਹੁੰਚ ਜਾਣ ਵਿੱਚ ਤੁਹਾਡਾ ਕੋਈ ਫਾਇਦਾ ਨਹੀਂ। ਕਹਿਣ ਲੱਗੇ, ਨਹੀਂ, ਹੁਣ ਮੇਰਾ ਦਿਲ ਕਰਦਾ ਹੈ ਕਿ ਮੈਂ ਕੁਝ ਨਾ ਕੁਝ ਜ਼ਰੂਰ ਲੈ ਕੇ ਆਵਾਂਗਾ। ਮਹਾਤਮਾ ਜਿਹੜਾ ਅਸਲ ਦੇ ਵਿੱਚ ਕਾਲ ਸੀ, ਪੁੱਛਣ ਲੱਗਿਆ ਕਿ ਕੀ ਲਿਆਉਣ ਬਾਰੇ ਵਿਚਾਰ ਕਰ ਰਹੇ ਹੋ? ਬਜ਼ੁਰਗ ਨੇ ਉੱਤਰ ਦਿੱਤਾ ਕਿ ਮੇਰਾ ਇਰਾਦਾ ਹੈ ਕਿ ਮੈਂ ਉੱਥੋਂ ਇੱਕ ਘੱਟੋ ਘੱਟ ਇੱਕ ਇੱਟ ਚੁੱਕ ਕੇ ਘਰੇ ਲਿਆਵਾਂ, ਮੇਰਾ ਟੱਬਰ ਇੰਨੇ 'ਚ ਖੁਸ਼ ਹੋ ਜਾਵੇਗਾ, ਦਿਨ ਰਾਤ ਪੂਜਾ ਕਰਦੇ ਰਹਿਣਗੇ, ਬਾਅਦ ਵਿੱਚ ਮੈਨੂੰ ਬੁਰਾ ਭਲਾ ਨਹੀਂ ਕਹਿਣਗੇ। ਕਹਿਣ ਲੱਗੇ, ਇੱਟ ਜਿਹੜੀ ਕਿ ਪੱਥਰ ਤੇ ਮਿੱਟੀ ਦੀ ਬਣੀ ਹੈ ਇੱਟ? ਕਹਿੰਦਾ, ਹਾਂ ਜੀ। ਕਾਲ ਨੇ ਕਿਹਾ ਕਿ ਮੈਂ ਤੁਹਾਨੂੰ ਇੱਕ ਸੋਨੇ ਦੀ ਇੱਟ ਦਿੰਦਾ ਹਾਂ, ਤੁਸੀਂ ਉਸ ਥਾਂ ਤੇ ਨਾ ਜਾਓ, ਤੁਸੀਂ ਇੱਥੋਂ ਹੀ ਅੱਧੇ ਰਾਹ ਤੋਂ ਮੁੜ ਜਾਓ। ਬਜ਼ੁਰਗ ਦੀਆਂ ਅੱਖਾਂ ਇੱਕਦਮ ਖੁੱਲ੍ਹ ਗਈਆਂ। ਗੱਲ ਸੁਣ ਕੇ ਬਜ਼ੁਰਗ ਇੱਕੋ ਦਮ ਹੈਰਾਨ ਹੋ ਗਿਆ ਕਿ ਸਾਧੂ ਕੋਲ ਸੋਨੇ ਦੀ ਇੱਟ ਕਿੱਥੋਂ ਆਈ? ਸ਼ਾਇਦ ਜੇ ਆਈ ਹੈ ਤਾਂ ਇਹਨੂੰ ਕੀਮਤ ਦਾ ਨਹੀਂ ਪਤਾ, ਜੇ ਦਿੰਦਾ ਹੈ ਤਾਂ ਕਿਉਂ ਨਾ ਮੈਂ ਇੱਥੋਂ ਪੁੱਠੇ ਪੈਰੀਂ ਘਰ ਨੂੰ ਵਾਪਸ ਹੋ ਜਾਵਾਂ। ਕਹਿੰਦਾ, ਸਾਧੂ ਜੀ, ਮਜ਼ਾਕ ਤਾਂ ਨਹੀਂ ਕਰ ਰਹੇ ਹੋ? ਤੁਹਾਡੇ ਕੋਲ ਸੋਨੇ ਦੀ ਇੱਟ ਕਿਵੇਂ ਆਈ? ਕਹਿਣ ਲੱਗੇ, ਐਵੇਂ ਹੀ ਕਿਸੇ ਰਾਹੀ ਨੇ ਮੈਨੂੰ ਚਾਰ ਸ਼ਬਦ ਸੁਣ ਕੇ ਮੈਨੂੰ ਭੇਂਟ ਵਿੱਚ ਦੇ ਦਿੱਤੀ, ਇਹਦਾ ਕੀ ਕਰਨਾ ਮੈਂ? ਇੱਟ ਲੈਣੀ ਹੈ ਤਾਂ ਸੋਨੇ ਦੀ ਲੈ ਕੇ ਜਾਓ, ਮਿੱਟੀ ਤਾਂ ਤੁਹਾਡੇ ਘਰ ਵੀ ਬਹੁਤ ਪਈ ਹੋਣੀ ਹੈ। ਕਹਿਣ ਲੱਗਾ, ਠੀਕ ਹੈ। ਮਹਾਤਮਾ ਤੋਂ ਇੱਟ ਫੜੀ ਤੇ ਬਹੁਤ ਕਾਹਲੇ ਕਦਮਾਂ ਦੇ ਵਿੱਚ ਆਪਣੇ ਘਰ ਵੱਲ ਚਾਲੇ ਪਾ ਦਿੱਤੇ, ਵਾਪਸ ਮੁੜ ਕੇ ਵੀ ਨਹੀਂ ਦੇਖਿਆ। ਕਾਲ ਨੇ ਜਿਹੜੀ ਪ੍ਰੀਖਿਆ ਲੈਣੀ ਸੀ, ਕਾਲ ਉਹਦੇ ਵਿੱਚ ਸਫਲ ਰਿਹਾ। ਇਹ ਬਜ਼ੁਰਗ ਉਸ ਪ੍ਰੀਖਿਆ ਦੇ ਉੱਤੇ ਖਰਾ ਨਹੀਂ ਉਤਰਿਆ। ਰਸਤੇ ਵਿੱਚ ਸੋਚਣ ਲੱਗਿਆ ਕਿ ਮੈਂ ਇੱਕ ਗਲਤੀ ਤਾਂ ਨਹੀਂ ਕਰ ਲਈ? ਪੁੱਤਰ ਮੇਰੇ ਦੋ ਨੇ, ਇੱਟ ਮੇਰੇ ਕੋਲ ਇੱਕ ਹੈ, ਜੇ ਘਰੇ ਲੈ ਕੇ ਘਰ ਦੇ ਅੰਦਰ ਚਲਾ ਗਿਆ, ਮੇਰੇ ਪੁੱਤਰਾਂ ਨੂੰ ਪਤਾ ਲੱਗਿਆ, ਇੱਕ ਦੂਜੇ ਨਾਲ ਲੜ ਮਰ ਜਾਣਗੇ। ਇਸ ਤੋਂ ਬਿਹਤਰ ਹੈ ਕਿ ਮੈਂ ਘਰ ਦੇ ਬਾਹਰ ਵਾਲੇ ਪਾਸੇ ਦਰਵਾਜ਼ੇ ਦੇ ਨਾਲ ਇਸ ਨੂੰ ਦੱਬ ਦਿਆਂਗਾ। ਸਮਾਂ ਪਾ ਕੇ ਮੈਂ ਇਸ ਇੱਟ ਦੇ ਦੋ ਟੁਕੜੇ ਕਰ ਦਿਆਂਗਾ, ਦੋਨਾਂ ਵਿੱਚ ਵੰਡ ਦਿਆਂਗਾ। ਕਾਫੀ ਸਮਾਂ ਬਜ਼ੁਰਗ ਇੱਧਰ ਉੱਧਰ ਭਟਕਦਾ ਰਿਹਾ। ਜਦੋਂ ਕਾਫੀ ਰਾਤ ਹੋ ਗਈ ਤਾਂ ਉੱਥੋਂ ਉਦੋਂ ਘਰ ਪਹੁੰਚਿਆ ਤੇ ਇੱਕ ਖੁਰਪਾ ਲੈ ਕੇ ਘਰ ਦੇ ਬਾਹਰ ਵਾਲੇ ਪਾਸੇ ਇੱਕ ਡੂੰਘਾ ਖੱਡਾ ਕੀਤਾ ਤੇ ਇੱਟ ਰੱਖ ਕੇ ਉਹਦੇ ਉੱਤੇ ਮਿੱਟੀ ਪਾ ਦਿੱਤੀ, ਹਲਕਾ ਜਿਹਾ ਪਾਣੀ ਦਾ ਛਿੜਕਾਅ ਕਰ ਦਿੱਤਾ। ਰਾਤ ਨੂੰ ਸੌਣ ਵੇਲੇ ਵੀ ਮੰਜਾ ਦਰਵਾਜ਼ੇ ਦੇ ਕੋਲ ਡਾਹ ਲਿਆ ਕਿ ਕੋਈ ਪੱਟ ਕੇ ਨਾ ਲੈ ਜਾਵੇ।
ਬਸ ਉਸ ਦਿਨ ਤੋਂ ਬਾਅਦ ਬਾਬੇ ਨੇ ਕਦੇ ਘਰ ਦੇ ਅੰਦਰ ਜਾ ਕੇ ਨਹੀਂ ਦੇਖਿਆ। ਸਾਰਾ ਦਿਨ ਉੱਥੇ ਬੈਠੇ ਰਹਿਣਾ, ਉਸ ਇੱਟ ਦੀ ਰਾਖੀ। ਇਸੇ ਤਰੀਕੇ ਦਾ ਸਮਾਂ ਬੀਤਦਾ ਰਿਹਾ। ਉਸ ਬਜ਼ੁਰਗ ਦਾ ਆਖਰੀ ਸਮਾਂ ਆ ਗਿਆ। ਬਜ਼ੁਰਗ ਮੰਜੇ ਤੇ ਪੈ ਗਿਆ। ਜਦੋਂ ਉਸ ਨੂੰ ਪਤਾ ਲੱਗਿਆ ਕਿ ਹੁਣ ਮੇਰੇ ਕੋਲ ਦਿਨ ਬੜੇ ਥੋੜ੍ਹੇ ਨੇ, ਪਰ ਇਸ ਬਜ਼ੁਰਗ ਨੇ ਇਸ ਗੱਲ ਨੂੰ ਕਦੇ ਵੀ ਆਪਣੇ ਬੱਚਿਆਂ ਨਾਲ ਸਾਂਝੀ ਨਾ ਕੀਤੀ ਕਿ ਆਪਣੇ ਕੋਲ ਇੱਕ ਸੋਨੇ ਦੀ ਇੱਟ ਹੈ ਜਿਸ ਦਾ ਇਸਤੇਮਾਲ ਕਰਕੇ ਤੁਸੀਂ ਬਹੁਤ ਜ਼ਿਆਦਾ ਅਮੀਰ ਹੋ ਸਕਦੇ ਹੋ। ਬਸ ਉਹ ਰਾਜ ਸੀ, ਇੱਟ ਵੀ ਦੱਬੀ ਰਹਿ ਗਈ ਤੇ ਬਜ਼ੁਰਗ ਅਕਾਲ ਚਲਾਣਾ ਕਰ ਗਿਆ। ਜਦੋਂ ਬਜ਼ੁਰਗ ਧੁਰ ਦਰਗਾਹ ਪਹੁੰਚਿਆ ਤਾਂ ਉਸ ਦਾ ਹਿਸਾਬ ਕਿਤਾਬ ਕੀਤਾ ਗਿਆ, ਤਾਂ ਇਹ ਫੈਸਲਾ ਕੀਤਾ ਗਿਆ ਕਿ ਇਹਨੇ ਸਾਰੀ ਉਮਰ ਕੋਈ ਪੁੰਨ ਦਾ ਕੰਮ ਨਹੀਂ ਕੀਤਾ, ਇਸ ਨੂੰ ਇੱਕ ਮੌਕਾ ਹੋਰ ਦਿੰਨੇ ਹਾਂ, ਇਹ ਧਰਤੀ ਦੇ ਉੱਤੇ ਜਾਵੇ, ਪਰ ਇਸ ਵਾਰੀ ਸ਼ਰਤ ਇਹ ਹੈ ਕਿ ਇਹ ਇਨਸਾਨੀ ਰੂਪ ਵਿੱਚ ਨਹੀਂ ਜਾਵੇਗਾ। ਬਜ਼ੁਰਗ ਨੂੰ ਨਵੀਂ ਜੂਨ ਮਿਲੀ। ਹੁਣ ਇਹ ਇੱਕ ਕੁੱਤੇ ਦੇ ਰੂਪ ਵਿੱਚ ਧਰਤੀ ਤੇ ਜਾ ਪਹੁੰਚਿਆ। ਕੁਝ ਸਮਾਂ ਲੰਘਣ ਤੋਂ ਬਾਅਦ ਜਦੋਂ ਇਹ ਮਹੀਨਿਆਂ ਦਾ ਕੁੱਤਾ ਹੋ ਗਿਆ ਨਾ, ਤਾਂ ਇਸ ਨੇ ਉਸ ਪਿੰਡ ਵਿੱਚ ਪਹੁੰਚ ਕੀਤੀ। ਪਿੰਡ ਪਹੁੰਚ ਕੇ ਉਸ ਥਾਂ ਦੇ ਉੱਤੇ ਬੈਠਾ ਰਹਿੰਦਾ ਜਿੱਥੇ ਇਸ ਪਰਿਵਾਰ ਦਾ ਬਜ਼ੁਰਗ ਬੈਠਾ ਰਹਿੰਦਾ ਸੀ। ਦੋ ਚਾਰ ਦਿਨ ਘਰ ਵਾਲਿਆਂ ਨੇ ਦੇਖਿਆ ਕਿ ਕੋਈ ਛੋਟਾ ਜਿਹਾ ਕੁੱਤਾ ਉੱਥੇ ਬੈਠਾ ਹੋਇਆ ਹੈ। ਬਾਅਦ ਵਿੱਚ ਇਸ ਕੁੱਤੇ ਨੇ ਜੋ ਰਵੱਈਆ ਸੀ ਉਹ ਬਹੁਤ ਜ਼ਿਆਦਾ ਖਤਰਨਾਕ ਹੋ ਗਿਆ। ਜਦੋਂ ਉਸ ਇੱਟ ਦੇ ਉੱਪਰੋਂ ਪੈਰ ਲੰਘਦਾ ਕੋਈ ਆਂਢ ਗੁਆਂਢ ਵਾਲਾ ਤਾਂ ਉਸ ਨੂੰ ਪੈ ਜਾਂਦਾ। ਉਸ ਬਜ਼ੁਰਗ ਦੇ ਵੱਡੇ ਪੁੱਤਰ ਨੇ ਫੈਸਲਾ ਕੀਤਾ ਕਿ ਇਸ ਨੂੰ ਭਜਾ ਦਈਏ ਕਿ ਆਪਾਂ ਨੂੰ ਗੁਆਂਢ ਚੋਂ ਲਾਂਭਾ ਮਿਲੇਗਾ, ਇਹ ਨਾ ਹੋਵੇ ਕਿ ਇਹ ਕਿਸੇ ਦਾ ਨੁਕਸਾਨ ਕਰ ਦੇਵੇ। ਉਹਨਾਂ ਨੇ ਭਜਾਉਣ ਦੇ ਯਤਨ ਕੀਤੇ, ਪਰ ਕੁੱਤਾ ਤਾਂ ਟਸ ਤੋਂ ਮਸ ਨਾ ਹੋਇਆ, ਕਿਉਂਕਿ ਮਨ ਵਿੱਚ ਲਾਲਚ ਸੀ। ਇਸੇ ਤਰੀਕੇ ਨਾਲ ਉਸਦੇ ਵੱਡੇ ਪੁੱਤਰ ਨੇ ਭਜਾਉਣ ਦੀ ਕੋਸ਼ਿਸ਼ ਕਰਦਿਆਂ ਇੱਕ ਡਾਂਗ ਖਿੱਚ ਕੇ ਮਾਰੀ ਤਾਂ ਕੁੱਤਾ ਉੱਥੇ ਹੀ ਪ੍ਰਾਣ ਤਿਆਗ ਗਿਆ। ਫਿਰ ਧੁਰ ਦਰਗਾਹ ਪਹੁੰਚ ਕੇ ਫਿਰ ਹਿਸਾਬ ਕਿਤਾਬ ਕੀਤਾ ਕਿ ਇਹਦਾ ਫੈਸਲਾ ਹੋਇਆ ਲਾਜ਼ਮੀ ਲਿਆ ਗਿਆ ਕਿ ਅਜੇ ਤਾਂ ਇਹਨੂੰ ਜਨਮ ਦੇ ਬੜੇ ਦਿਨ ਥੋੜ੍ਹੇ ਪਏ ਸੀ, ਇਹਦਾ ਕੀ ਹਿਸਾਬ ਕਿਤਾਬ ਕਰਨਾ, ਇਸ ਨੂੰ ਨਵੀਂ ਜੂਨ ਦੇ ਵਿੱਚ ਪਾਇਆ ਜਾਵੇ। ਨਵੀਂ ਜੂਨ ਦੇ ਵਿੱਚ ਇਸ ਨੂੰ ਸੱਪ ਬਣਾ ਕੇ ਧਰਤੀ ਤੇ ਭੇਜਿਆ ਗਿਆ। ਜਦੋਂ ਧਰਤੀ ਤੇ ਭੇਜਿਆ ਤਾਂ ਕੁਝ ਸਮਾਂ ਇੱਧਰ ਉੱਧਰ ਰਹਿਣ ਤੋਂ ਬਾਅਦ ਇੱਕ ਰਾਤ ਉੱਥੇ ਪਹੁੰਚ ਗਿਆ। ਅਗਲੀ ਸਵੇਰ ਜਦੋਂ ਉਸੇ ਪੁੱਤਰ ਦੀ ਘਰਵਾਲੀ ਨੇ ਦੇਖਿਆ ਕਿ ਇੱਕ ਸੱਪ ਬੈਠਾ ਹੋਇਆ ਹੈ, ਉਹਨੇ ਆਪਣੇ ਬੱਚੇ ਖਿੱਚ ਕੇ ਅੰਦਰ ਲੈ ਗਈ। ਉੱਚੀ ਉੱਚੀ ਚੀਕਾਂ ਮਾਰਨ ਲੱਗੀ। ਆਂਢ ਗੁਆਂਢ ਤੇ ਇਸ ਟੱਬਰ ਨੇ ਮਿਲ ਕੇ ਉਸ ਸੱਪ ਨੂੰ ਮਾਰ ਦਿੱਤਾ। ਇਸ ਔਰਤ ਨੂੰ ਸੱਪ ਪਹਿਲੀ ਵਾਰੀ ਦਿਸਿਆ ਸੀ, ਇਸ ਕਰਕੇ ਉਸਨੇ ਸਾਰੇ ਟੱਬਰ ਨੂੰ ਬਿਠਾ ਕੇ ਗੱਲ ਕੀਤੀ ਕਿ ਕੋਈ ਨਾ ਕੋਈ ਗੱਲ ਹੈ, ਇਹ ਜਾਨਵਰ ਕਿਉਂ ਇੱਥੇ ਆ ਰਹੇ ਨੇ। ਕਿਸੇ ਨੇ ਗੱਲ ਨਾ ਗੋਲੀ। ਕੁਝ ਸਮਾਂ ਲੰਘਿਆ, ਉਸ ਸੱਪ ਦਾ ਵੀ ਹਿਸਾਬ ਕਿਤਾਬ ਕੀਤਾ ਗਿਆ। ਇਹੀ ਫੈਸਲਾ ਲਿਆ ਗਿਆ ਕਿ ਇਹਨੇ ਕਿਹੜੇ ਕੋਈ ਚੰਗੇ ਮਾੜੇ ਕਰਮ ਨੇ ਇਹਦੇ।
ਇਸ ਸੱਪ ਦੀ ਜਿਹੜੀ ਨਵੀਂ ਜੂਨ ਹੈ, ਇੱਕ ਕੀੜੀਆਂ ਦੇ ਭੌਣ ਦੇ ਵਿੱਚ ਹੋਵੇਗੀ। ਬਹੁਤ ਸਾਰੀਆਂ ਕੀੜੀਆਂ ਉਸ ਥਾਂ ਤੇ ਜਾਣਗੀਆਂ ਜਿੱਥੇ ਇਸ ਸੱਪ ਦਾ ਜਨਮ ਹੋਣਾ ਸੀ। ਫਿਰ ਕੀੜੀਆਂ ਦਾ ਸਾਰਾ ਭੌਣ ਉਸ ਥਾਂ ਉੱਤੇ ਪਹੁੰਚਿਆ ਜਿੱਥੇ ਉਹ ਇੱਟ ਦੱਬੀ ਹੋਈ ਸੀ। ਘਰ ਵਾਲੇ ਬੜੇ ਹੈਰਾਨ ਹੋਏ ਕਿ ਕੀ ਬਿਪਤਾ ਆਣ ਪਈ ਹੈ। ਇੱਕ ਚੀਜ਼ ਤੋਂ ਅਸੀਂ ਖਹਿੜਾ ਛੁਡਾਉਂਦੇ ਹਾਂ, ਦੂਜੇ ਸਾਡੇ ਪੱਲੇ ਪੈ ਜਾਂਦੀ ਹੈ। ਘਰ ਦੀ ਵੱਡੀ ਨੂੰਹ ਨੇ ਫਿਰ ਇੱਕ ਵਾਰੀ ਕਿਹਾ ਕਿ ਆਪਾਂ ਇੱਕ ਚੰਗੇ ਇਨਸਾਨ ਦੀ ਆਪਾਂ ਰਾਏ ਲਈਏ, ਪਰ ਕਿਤੋਂ ਕੋਈ ਰਾਏ ਨਾ ਮਿਲੀ। ਇੱਕ ਦਿਨ ਸੰਤ ਫਕੀਰ ਭਿੱਖਿਆ ਮੰਗਣ ਦੇ ਲਈ ਉਹਨਾਂ ਦੇ ਘਰ ਆਏ। ਵੱਡਾ ਪੁੱਤਰ ਘਰ ਸੀ, ਕਹਿਣ ਲੱਗਾ, ਮਹਾਰਾਜ, ਅਸੀਂ ਤੁਹਾਨੂੰ ਕਾਹਦੀ ਭਿੱਖਿਆ ਦਈਏ, ਅਸੀਂ ਤਾਂ ਬੜੇ ਪਰੇਸ਼ਾਨ ਰਹਿ ਰਹੇ ਹਾਂ। ਸਾਡੇ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ, ਆਹ ਬਿਪਤਾ ਸਾਡੇ ਦਰ ਆ ਪਈ ਹੈ। ਹੁਣ ਕੀੜੀਆਂ ਦਾ ਬਹੁਤ ਵੱਡਾ ਭੌਣਾ ਨਿਕਲਿਆ, ਅਸੀਂ ਤਾਂ ਸਾਰਾ ਦਿਨ ਹੈਰਾਨ ਰਹਿ ਜਾਂਦੇ ਹਾਂ, ਅਸੀਂ ਇੰਨਾ ਵੱਡਾ ਭੌਣ ਅੱਜ ਤੱਕ ਦੇਖਿਆ ਹੀ ਨਹੀਂ। ਸਾਡਾ ਇਸ ਤੋਂ ਛੁਟਕਾਰਾ ਪਵਾਓ। ਜੇ ਤੁਸੀਂ ਸਾਡਾ ਇਹ ਮਸਲਾ ਹੱਲ ਕਰ ਦਿੱਤਾ ਨਾ, ਤੁਸੀਂ ਜੋ ਕਹੋਗੇ ਅਸੀਂ ਤੁਹਾਨੂੰ ਦਵਾਂਗੇ। ਸੰਤ ਫਕੀਰ ਕਹਿਣ ਲੱਗੇ ਕਿ ਮੈਂ ਤੁਹਾਡੇ ਤੋਂ ਕਿਹੜਾ ਕੋਈ ਜ਼ਮੀਨ ਜਾਇਦਾਦ ਮੰਗਦਾ ਹਾਂ, ਮੈਂ ਤਾਂ ਭਾਈ ਦੋ ਫੁਲਕੇ ਖਾਣੇ ਨੇ, ਫਿਰ ਮੈਂ ਅਗਲੇ ਥਾਂ ਤੇ ਚਲੇ ਜਾਣਾ ਹੈ। ਪਰ ਜਿਹੜੀ ਤੁਹਾਡੀ ਬਿਪਤਾ ਹੈ ਉਹਦੀ ਮੈਂ ਇੱਕ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਹਾਂ। ਜਦੋਂ ਵੀ ਕੋਈ ਜੀਵ ਜੰਤੂ, ਪਸ਼ੂ ਪੰਛੀ ਤੁਹਾਡੇ ਘਰ ਆਉਂਦਾ ਹੈ, ਕਿਸੇ ਚੀਜ਼ ਦੀ ਆਸ ਕਰਦਾ ਹੈ, ਤਾਂ ਇਹ ਨਾ ਸਮਝਣਾ ਕਿ ਤੁਸੀਂ ਦਾਨੀ ਹੋ, ਤੁਸੀਂ ਦੇ ਰਹੇ ਹੋ, ਬਲਕਿ ਤੁਸੀਂ ਇਹ ਸਮਝੋ ਕਿ ਇਹ ਜੋ ਪੰਛੀ ਜਨੌਰ ਨੇ ਉੱਥੇ ਪਹੁੰਚਿਆ ਨੇ ਨਾ, ਇਹ ਆਪਣੇ ਹਿੱਸੇ ਦਾ ਕੁਝ ਲੈਣ ਆਏ ਨੇ। ਇਹ ਕੀੜੀਆਂ ਦਾ ਪੌਣ ਤੁਹਾਡੇ ਘਰ ਵਿੱਚ ਨਿਕਲਿਆ ਹੈ ਨਾ, ਤਾਂ ਇਹਦਾ ਮਤਲਬ ਇਹ ਨਹੀਂ ਕਿ ਕੀੜੀਆਂ ਆਪਣੇ ਹਿੱਸੇ ਦਾ ਜੋ ਰਿਜ਼ਕ ਹੈ ਉਹ ਲੈਣ ਪਹੁੰਚੀਆਂ ਹਨ। ਇਸ ਕਰਕੇ ਇਸ ਨੂੰ ਤੁਸੀਂ ਕੋਈ ਬਿਪਤਾ, ਕੋਈ ਚਿੰਤਾ ਦਾ ਵਿਸ਼ਾ ਨਾ ਸਮਝੋ, ਬਲਕਿ ਇਹਨਾਂ ਨੂੰ ਦੋ ਮੁੱਠ ਆਟਾ ਪਾਓ, ਕੁਝ ਦਾਣੇ ਪਾਓ, ਬਸ ਇੰਨੇ 'ਚ ਤੁਹਾਡਾ ਭਲਾ ਹੈ। ਉਹ ਤਾਂ ਭਾਈ ਆਪਣੇ ਰਿਜ਼ਕ ਦਾ ਹਿੱਸਾ ਲੈਣ ਆਈਆਂ ਨੇ। ਜਦੋਂ ਉਹ ਖੁਸ਼ ਹੋ ਕੇ ਚਲੀਆਂ ਜਾਣਗੀਆਂ, ਪਤਾ ਨਹੀਂ ਤੁਹਾਨੂੰ ਕਿੰਨੀਆਂ ਕੁ ਦੁਆਵਾਂ, ਕਿੰਨੀਆਂ ਕੁ ਅਸੀਸਾਂ ਦੇ ਕੇ ਜਾਣਗੀਆਂ। ਇਹ ਤਾਂ ਇੱਕ ਚੰਗੀ ਚੀਜ਼ ਹੈ, ਤੁਸੀਂ ਚਿੰਤਾ ਨਾ ਕਰੋ, ਇਹਨਾਂ ਦੇ ਖਾਧਿਆਂ ਹੀ ਤੁਹਾਡਾ ਭਲਾ ਹੋਣਾ। ਸੰਤ ਫਕੀਰ ਇਹ ਗੱਲ ਕਹਿ ਕੇ ਚਲੇ ਗਏ। ਪਰਿਵਾਰ ਨੇ ਭੌਣ ਦੇ ਉੱਪਰ ਆਟਾ ਪਾਉਣਾ ਸ਼ੁਰੂ ਕਰ ਦਿੱਤਾ। ਕੁਝ ਦਿਨ ਬਾਅਦ ਉਹ ਭੌਣ ਖਤਮ ਹੋ ਗਿਆ। ਹੁਣ ਪਰਿਵਾਰ ਦੇ ਚੰਗੇ ਦਿਨ ਸ਼ੁਰੂ ਹੋ ਗਏ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।